ਇਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਬਠਿੰਡਾ ਤੋਂ। ਸਤਿ ਸ੍ਰੀ ਅਕਾਲ। ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਚੁੱਕੇ ਅੱਜ ਫਤਿਹਗੜ੍ਹ ਸਾਹਿਬ, ਜਿੱਥੇ ਵਾਹਵਾ ਸੰਗਤ ਜੁੜੀ ਹੋਈ ਹੈ। ਸੋ ਵੀਰਾਂ ਵੱਲੋਂ ਲੰਗਰ ਵੀ ਲਗਾਏ ਜਾ ਰਹੇ ਨੇ ਚਾਹ ਪਾਣੀ ਦੇ, ਔਰ ਸਾਹਮਣੇ ਗੁਰਦੁਆਰਾ ਸਾਹਿਬ ਵੀ ਹੈ। ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਦਿਖਾਵਾਂਗੇ। ਸੋ ਵੀਰ ਲੰਗਰਾਂ ਦਾ ਸੇਵਾ ਕਰਦੇ ਹੈ। ਸੋ ਇਹਨਾਂ ਨਾਲ ਗੱਲਬਾਤ ਕਰੀਏ। ਹਾਂ ਵੀਰ ਜੀ, ਕਿੱਥੋਂ ਤੁਸੀਂ, ਕਿਹੜੀ ਜਗ੍ਹਾ ਤੋਂ?
ਖਿਦਰਾਬਾਦ ਤੋਂ ਹੈ ਜੀ।
ਹੈਂ?
ਖਿਦਰਾਬਾਦ ਤੋਂ।
ਅੱਛਾ, ਇੱਥੇ ਕਿਸ ਚੀਜ਼ ਦਾ ਲੰਗਰ ਲਗਾਇਆ ਤੁਸੀਂ?
ਆਪਣੇ ਪਾਸ ਕੌਫੀ ਹੈ ਜੀ, ਰਸ ਹੈ, ਬਿਸਕੁਟ ਹੈ ਜੀ।
ਠੀਕ ਹੈ, ਹਰ ਸਾਲ ਲਗਾਉਂਦੇ ਹੋ ਕਿ ਅੱਜ ਹੀ ਲਗਾਇਆ ਹੈ ਐਤਕੀ?
ਦੂਸਰਾ ਸਾਲ ਹੈ ਜੀ ਆਪਣਾ ਜੀ।
ਠੀਕ ਹੈ ਜੀ। ਸੋ ਬਾਈ ਨੇ ਦੱਸਿਆ ਹੈ ਕਿ ਦੂਸਰਾ ਸਾਲ ਹੈ, ਪਿਛਲੇ ਸਾਲ ਵੀ ਆਏ ਸਨ। ਇੱਧਰ ਦੇਖੋ, ਸੰਗਤਾਂ ਚਾਹ ਪੀ ਰਹੀਆਂ ਨੇ। ਸੋ ਸੰਗਤਾਂ ਦਾ ਬੜਾ ਉਤਸ਼ਾਹ ਬਣਿਆ ਹੋਇਆ ਹੈ। ਵੇਖੋ, ਗੁਰੂ ਕਾ ਲੰਗਰ ਲਿਖਿਆ, ਪ੍ਰਣਾਮ ਸ਼ਹੀਦਾਂ ਨੂੰ, ਔਰ ਸੰਗਤਾਂ ਵੱਲੋਂ ਬੜਾ ਉਤਸ਼ਾਹ ਦਿਖਾਇਆ ਜਾ ਰਿਹਾ ਹੈ। ਸਾਹਮਣੇ ਗੁਰਦੁਆਰਾ ਸਾਹਿਬ ਹੈ। ਆਓ ਤੁਹਾਨੂੰ ਅੰਦਰਲੀਆਂ ਤਸਵੀਰਾਂ ਵੀ ਦਿਖਾਵਾਂਗੇ। ਚੱਲਦੇ ਹਾਂ ਹੌਲੀ ਹੌਲੀ ਉਧਰ ਨੂੰ। ਆਓ ਜੀ, ਸੇਵਕਾਂ ਨੇ ਦੁੱਧ ਦਾ ਲੰਗਰ ਲਗਾਇਆ ਹੋਇਆ ਹੈ ਸੰਗਤਾਂ ਵੱਲੋਂ, ਨਾਲ ਨਮਕੀਨ ਵੀ ਦਿੱਤਾ ਜਾ ਰਿਹਾ ਹੈ। ਬੜਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਸੇਵਾਦਾਰਾਂ ਦੇ ਵਿੱਚ। ਲਓ ਜੀ, ਹੁਣ ਪਹੁੰਚ ਚੁੱਕਿਆ ਸੀ ਬਾਬਾ ਬੰਦਾ ਸਿੰਘ ਜੀ ਬਹਾਦਰ ਯਾਦਗਾਰੀ ਗੇਟ, ਜਿੱਥੇ ਬਹੁਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਬਹੁਤ ਸੰਗਤਾਂ ਇੱਧਰ ਦੇਖੋ ਆ ਵੀ ਰਹੇ ਹੈ। ਸਰਹਿੰਦ ਗੁਰਦੁਆਰਾ ਫਤਿਹਗੜ੍ਹ ਸਾਹਿਬ, ਤੁਸੀਂ ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ ਸਾਰੀਆਂ। ਦੇਖੋ ਸੰਗਤਾਂ 'ਚ ਉਤਸ਼ਾਹ, ਕਾਫੀ ਭਾਰੀ ਰਸ਼। ਹੁਣ ਮੇਲਾ ਸ਼ੁਰੂ ਹੋ ਚੁੱਕਾ ਹੈ ਸਰਹਿੰਦ ਫਤਿਹਗੜ੍ਹ ਸਾਹਿਬ। ਸ਼ਹੀਦੀ ਜੋੜ ਮੇਲਾ ਦੇ ਨਾਲ ਪਹੁੰਚ ਰਹੀਆਂ ਨੇ। ਬੜਾ ਹੀ ਸੰਗਤਾਂ ਵਿੱਚ ਉਤਸ਼ਾਹ ਹੈ, ਚਾਅ ਹੈ ਇਸ ਮੇਲੇ ਦੇ ਵਿੱਚ ਆਉਣ ਦੇ, ਕਿਉਂਕਿ ਸ਼ਹੀਦਾਂ ਨੂੰ ਸਮਰਪਿਤ ਇਹ ਮੇਲਾ ਲਗਾਇਆ ਗਿਆ ਹੈ। ਸੋ ਇੱਧਰ ਗੁਰਦੁਆਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਗੇਟ ਬਣਿਆ ਹੋਇਆ ਹੈ। ਉਸ ਤੋਂ ਬਾਅਦ ਅੱਗੇ ਚੱਲਾਂਗੇ। ਤੁਸੀਂ ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ।
ਦੇਖੋ, ਗੁਰਦੁਆਰਾ ਸਾਹਿਬ ਸਾਹਮਣੇ ਆ ਚੁੱਕਾ ਹੈ। ਕਰੋ ਦਰਸ਼ਨ ਤੇ ਬੁਲਾਓ ਫਤਿਹ। ਨਤਮਸਤਕ ਹੋਵੋ ਦੋਨੇ ਹੱਥ ਜੋੜ ਕੇ, ਉਹਨਾਂ ਸਾਹਿਬਜ਼ਾਦਿਆਂ ਨੂੰ ਸੀਸ ਝੁਕਾਓ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੀਸ ਝੁਕਾਓ। ਵੇਖੋ, ਕੀਰਤਨ ਦੀ ਮਿੱਠੀ ਮਿੱਠੀ ਆਵਾਜ਼ ਆ ਰਹੀ ਹੈ। ਸੰਗਤ ਜੀ, ਇਸ ਵੇਲੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਦੇ ਨਜ਼ਦੀਕ।
ਪਾਣੀ ਪਿਤਾ ਮਾਤਾ ਧਰਤ ਮਹਤ ਸਿਵ ਨਾਮ ਸੋਇ ਬਾਈ ਬਾਈ।
ਹਾਂਜੀ, ਇਹ ਗੁਰਦੁਆਰਾ ਸਾਹਿਬ ਦੇ ਅੰਦਰਲੀ ਡਿਉਢੀ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਸੋ ਸੰਗਤਾਂ ਬੜੀ ਤਾਦਾਦ ਦੇ ਵਿੱਚ ਪਹੁੰਚੀਆਂ ਨੇ। ਦੇਖਦੇ ਰਹੋ ਲਾਈਵ ਤਸਵੀਰਾਂ। ਦੇਖੋ, ਧਾਰਮਿਕ ਲਿਟਰੇਚਰ ਦਾ ਦ੍ਰਿਸ਼ ਹੈ। ਸੰਗਤਾਂ ਬੜੀ ਤਾਦਾਦ ਦੇ ਵਿੱਚ ਪਹੁੰਚੀਆਂ ਨੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਨੂੰ ਮਸਤਕ ਨਿਵਾਉਣ ਵਾਸਤੇ। ਗੁਰਦੁਆਰਾ ਸਾਹਿਬ ਦਾ ਅੰਦਰਲਾ ਦ੍ਰਿਸ਼ ਵੇਖੋ, ਸੰਗਤਾਂ ਬੜੀਆਂ ਜੁੜੀਆਂ ਨੇ। ਦੇਖੋ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦੇ ਕਰੋ ਦਰਸ਼ਨ, ਨਿਵਾਓ ਸੀਸ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਨੂੰ ਕਰੋ ਨਤਮਸਤਕ। ਇਹਨਾਂ ਨੇ ਇੱਕ 7 ਸਾਲ ਤੇ 9 ਸਾਲ ਦੀ ਉਮਰ ਵਿੱਚ ਈਨ ਨਹੀਂ ਮੰਨੀ, ਸਿੱਖੀ ਸਿਦਕ ਨਹੀਂ ਛੱਡਿਆ, ਪਰ ਸ਼ਹੀਦ ਹੋ ਗਏ ਨੇ ਕੰਧਾਂ 'ਚ ਚਿਣ ਕੇ। ਸਾਰੀ ਸੰਗਤ ਸੰਗਤ ਬੜੀ ਤਾਦਾਦ ਦੇ ਵਿੱਚ। ਇਧਰੋਂ ਗੁਰੂ ਪਿਆਰੇ ਖੜੇ ਨੇ। ਹਾਂਜੀ ਬਾਬਾ ਜੀ, ਕੀ ਨਾਮ ਆ ਆਪਣਾ?
ਗੁਰਮੀਤ ਸਿੰਘ ਜੀ।
ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ ਜੀ।
ਅੱਛਾ ਜੀ, ਇਸ ਤਰ੍ਹਾਂ ਪਹਿਲਾਂ ਵੀ ਆਏ ਹੋ ਕਦੇ ਕਿ ਅੱਜ ਹੀ ਆਏ ਹੋ?
ਨਹੀਂ ਨਹੀਂ, ਹਰ ਇੱਕ ਵਾਰ ਦਰਸ਼ਨ ਕਰੀਦੇ ਨੇ।
ਅੱਛਾ, ਹਰ ਸਾਲ ਆਉਣੇ ਹੋ?
ਹਾਂਜੀ।
ਕਿਸ ਤਰ੍ਹਾਂ ਲੱਗਦਾ ਇੱਥੇ ਆ ਕੇ?
ਬਸ ਆਨੰਦ ਲਈਦਾ ਜੀ ਮਹਾਰਾਜ।
ਆਨੰਦ ਆਉਂਦਾ ਪੂਰਾ?
ਹਾਂਜੀ।
ਠੀਕ ਹੈ ਜੀ। ਸੋ ਬਾਬਾ ਜੀ ਨੇ ਕਿਹਾ ਬੜਾ ਆਨੰਦ ਆਉਂਦਾ ਹੈ ਇਹ ਸੰਗਤਾਂ ਦੇ ਦਰਸ਼ਨ ਕਰਕੇ, ਔਰ ਬੜਾ ਉਤਸ਼ਾਹ ਸੰਗਤਾਂ ਦੇ ਵਿੱਚ, ਸਾਰਿਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਸਾਰਾ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ ਸਾਰੇ। ਸੰਗਤਾਂ ਖੜੀਆਂ ਨੇ। ਆ ਭਾਈ ਸਾਹਿਬ ਨੂੰ ਪੁੱਛਦੇ। ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ?
ਰਾਜਵੀਰ ਸਿੰਘ ਜੀ।
ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਜੀ।
ਅੱਛਾ, ਪਹਿਲਾਂ ਵੀ ਆਏ ਹੋ ਕਦੇ ਕਿ ਪਹਿਲੀ ਵਾਰ?
ਹਾਂਜੀ ਹਾਂਜੀ, ਆਏ ਪਹਿਲਾਂ ਵੀ।
ਕਿਸ ਤਰ੍ਹਾਂ ਲੱਗ ਰਿਹਾ ਇੱਥੇ ਆ ਕੇ?
ਬਹੁਤ ਵਧੀਆ, ਸਕੂਨ ਮਿਲਦਾ ਜੀ ਇੱਥੇ ਆਣ ਕੇ।
ਠੀਕ ਹੈ। ਸੋ ਵੀਰ ਜੀ ਨੇ ਦੱਸਿਆ ਕਿ ਬੜਾ ਸਕੂਨ ਮਿਲਦਾ ਹੈ। ਬਾਕੀ ਹੋਰ ਵੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸੰਗਤਾਂ 'ਚ ਬੜਾ ਉਤਸ਼ਾਹ ਹੈ, ਸੰਗਤਾਂ ਖੜੀਆਂ ਨੇ। ਦੇਖੋ, ਕਰੋ ਦਰਸ਼ਨ ਸੰਗਤਾਂ ਦੇ ਵੀ। ਧੰਨ ਭਾਗ ਨੇ ਉਹਨਾਂ ਦੇ ਸੰਗਤਾਂ ਦੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਬਿਨਾਂ ਭਾਗਾਂ ਤੋਂ ਸਤਸੰਗ ਦੇ ਵਿੱਚ ਵੀ ਨਹੀਂ ਆਇਆ ਜਾਂਦਾ। ਸੋ ਆਪ ਜੀ ਦੇ ਵੀ ਵੱਡੇ ਭਾਗ ਨੇ ਜਿਹੜੇ ਇਸ ਸੰਗਤਾਂ ਦੇ ਇਸ ਵੀਡੀਓ ਦੇ ਦਰਸ਼ਨ ਕਰ ਰਹੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਣਾ ਜੀ ਕਿਸ ਤਰ੍ਹਾਂ ਲੱਗਿਆ ਇੱਥੋਂ ਦਾ ਦ੍ਰਿਸ਼।
ਦੇਸ਼ ਕੌਮ ਤੋਂ ਬੰਸ਼ ਵਾਰਿਆ,
ਇਹ ਕੁਰਬਾਨੀ ਕਰਜ਼ ਤਾਰਿਆ,
ਦੇਸ਼ ਕੌਮ ਤੋਂ ਬੰਸ਼ ਵਾਰਿਆ,
ਇਹ ਕੁਰਬਾਨੀ ਕਰਜ਼ ਤਾਰਿਆ।
ਸਿੰਘ ਸਾਜ ਕੇ ਬਖਸ਼ ਗੁਰਾਂ ਨੇ ਮਾਣ ਨਿਮਾਣੇ ਨੂੰ। ਦਾਗ ਲੱਗਣ ਨੀ ਦੇਣਾ ਸਿੰਘੋ ਗੁਰਾਂ ਦੇ ਬਾਣੇ ਨੂੰ, ਦਾਗ ਲੱਗਣ ਨੀ ਦੇਣਾ ਸਿੰਘੋ ਗੁਰਾਂ ਦੇ ਬਾਣੇ ਨੂੰ। ਕੱਟ ਜਾਵੇ ਭਾਵੇਂ ਸੀਸ ਟੋਟੇ ਟੋਟੇ ਹੋ ਜਾਣਾ,
ਦਿੱਤੇ ਹੋਏ ਬਚਨ ਗੁਰਾਂ ਦੇ ਕਦੇ ਭੁਲਾਣਾ ਨਾ।
ਕੱਟ ਜਾਵੇ ਭਾਵੇਂ ਸੀਸ ਟੋਟੇ ਟੋਟੇ ਹੋ ਜਾਣਾ,
ਦਿੱਤੇ ਹੋਏ ਬਚਨ ਗੁਰਾਂ ਦੇ ਕਦੇ ਭੁਲਾਣਾ ਨਾ।
ਸਿਰ ਮੱਥੇ ਤੇ ਰੱਖਣਾ ਗੁਰੂ ਦੇ ਹੁਕਮਨਾਮੇ ਨੂੰ। ਦਾਗ ਲੱਗਣ ਨੀ ਦੇਣਾ ਸਿੰਘੋ ਗੁਰਾਂ ਦੇ ਬਾਣੇ ਨੂੰ। ਦਾਗ ਲੱਗਣ ਨੀ ਦੇਣਾ ਸਿੰਘੋ ਗੁਰਾਂ ਦੇ ਬਾਣੇ ਨੂੰ। ਜਿਨ੍ਹਾਂ ਬੰਦ ਬੰਦ ਕਟਵਾਏ ਨੇ ਗੁਣ ਜਾਣੋ ਉਹਨਾਂ ਦਾ।
ਪੁੱਤ ਨੀਹਾਂ ਵਿੱਚ ਚਿਣਵਾਏ ਨੇ, ਮੁੱਲ ਪਾ ਦੋ ਉਹਨਾਂ ਦਾ।
ਜਿਨ੍ਹਾਂ ਬੰਦ ਬੰਦ ਕਟਵਾਏ ਨੇ ਗੁਣ ਜਾਣੋ ਉਹਨਾਂ ਦਾ।
ਪੁੱਤ ਨੀਹਾਂ ਵਿੱਚ ਚਿਣਵਾਏ ਨੇ, ਮੁੱਲ ਪਾ ਦੋ ਉਹਨਾਂ ਦਾ।
ਲੋਕੀ ਸੁੱਤੇ ਪੁੱਤ ਨੀ ਜਰਦੇ, ਦਿੱਤਾ ਬਾਰ ਘਰਾਣੇ ਨੂੰ। ਦਾਗ ਲੱਗਣ ਨੀ ਦੇਣਾ ਸਿੰਘੋ ਗੁਰਾਂ ਦੇ ਬਾਣੇ ਨੂੰ।